ਅਖਬਾਰ ਵਾਸਤੇ ਫੋਟੋ ਕਰ ਦਿਓ।
ਕੈਮਰਾ ਪਿੱਛੇ ਕਰੀ ਕੈਮਰਾ।
ਓਕੇ, ਇੱਕ ਮਿੰਟ ਜੀ, ਇੱਕ ਮਿੰਟ। ਓਏ ਤਾਰਾ ਸਿੰਘ, ਇੱਕ ਤਾਂ ਲਾ ਦੇ, ਮੈਂ ਵੀ ਲਾਤਾ, ਇੱਕ ਲਾ ਦੇ।
ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਮਹਾਨ ਸਾਲ ਤੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪੁਰਬ ਨੂੰ ਮੁੱਖ ਰੱਖ ਕੇ ਇਹ ਗੁਰਦੁਆਰਾ ਰੋਟਾ ਸਾਹਿਬ ਤੋਂ ਜੋ ਮਹਾਨ ਨਗਰ ਕੀਰਤਨ ਸੰਗਤ ਦੇ ਸਹਿਯੋਗ ਦੇ ਨਾਲ ਸਤਿਗੁਰਾਂ ਦੀ ਕਿਰਪਾ, ਪੰਜ ਪਿਆਰੇ ਤੇ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਆਰੰਭ ਹੋਣ ਲੱਗਿਆ ਹੈ, ਜੋ ਕਿ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਮਾਪਤੀ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ। ਸੋ ਸੰਗਤ ਦਾ ਬੜਾ ਸਹਿਯੋਗ ਹੈ ਇਲਾਕੇ ਦਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕ ਕੇ ਗੁਰੂ ਦੇ ਧਾਰਨੀ ਬਣੀਏ, ਕਿਉਂਕਿ ਪੰਜਾਬ ਵਸਦਾ ਗੁਰਾਂ ਤੇ ਨਾਂ ਤੇ। ਸਤਿਗੁਰਾਂ ਦੀ ਬਹੁਤ ਵੱਡੀ ਕੁਰਬਾਨੀ ਆ, ਉਹਨੂੰ ਆਪਾਂ ਨਾ ਭੁਲਾਈਏ ਸਦਾ ਹੀ, ਕਿਉਂਕਿ ਸਾਡਾ ਵਿਰਸਾ ਬਹੁਤ ਅਮੀਰ ਹੈ। ਆਪਾਂ ਗੁਰੂ ਦੇ ਲੜ ਲੱਗ ਕੇ ਗੁਰੂ ਵਾਲੇ ਬਣੀਏ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਵਰ੍ਹਾ ਪੰਥ ਮਨਾ ਰਿਹਾ ਹੈ। ਇਹ ਪਵਿੱਤਰ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪਵਿੱਤਰ ਧਰਤੀ ਹੈ। ਜਦੋਂ ਸਤਿਗੁਰਾਂ ਨੇ ਇੱਥੇ ਫੇਰੀ ਪਾਈ ਸੀ, ਉਦੋਂ ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਅਨੇਕਾਂ ਸਿੱਖ ਸੰਗਤ ਜਿਹੜੇ ਉਸ ਮੌਕੇ ਦੇ ਗੁਰੂ ਸਾਹਿਬ ਦੇ ਸੇਵਕ ਸੀ, ਉਹਨਾਂ ਨਾਲ ਇੱਥੇ ਆਏ ਸੀਗੇ।
ਤੇ ਜਿਹੜੀ ਗੁਰੂ ਸਾਹਿਬ ਦੀ ਸ਼ਤਾਬਦੀ ਪੰਥ ਮਨਾ ਰਿਹਾ, ਸ਼ਹੀਦੀ ਵਰ੍ਹਾ ਮਨਾ ਰਿਹਾ ਗੁਰੂ ਸਾਹਿਬ ਤੇ ਉਹਨਾਂ ਤਿੰਨ ਸਿੱਖਾਂ ਦਾ, ਆਪਣੇ ਧਰਮ ਲਈ ਹਰ ਇੱਕ ਸ਼ਹੀਦ ਹੋਇਆ, ਆਪਣੇ ਕਬੀਲੇ ਵਾਸਤੇ, ਆਪਣੇ ਲੋਕਾਂ ਵਾਸਤੇ, ਲੇਕਿਨ ਕਿਸੇ ਦੂਸਰੇ ਧਰਮ ਨੂੰ ਬਚਾਉਣ ਲਈ ਸਮੁੱਚੀ ਲਕਾਈ ਵਿੱਚ ਇੱਕੋ ਇੱਕ ਜਿਹੜੀ ਸ਼ਹਾਦਤ ਹੋਈ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਉਹਨਾਂ ਸਿੱਖਾਂ ਦੀ ਹੋਈ ਹੈ। ਤੇ ਜਿੱਥੇ ਸ਼ਤਾਬਦੀ ਮਨਾਉਣੇ ਆ, ਗੁਰੂ ਦੇ ਚਰਨ ਅਰਦਾਸ ਬੇਨਤੀ ਆ, ਸਤਿਗੁਰਾਂ ਕਿਰਪਾ ਕਰੀ, ਜਿਵੇਂ ਉਹਨਾਂ ਸਿੱਖਾਂ ਦੀ ਤੇਰੇ ਨਾਲ ਨਿਭੀ ਆ, ਸਾਡੇ ਤੇ ਦਇਆ ਕਰ, ਸਾਡੀ ਵੀ ਤੇਰੇ ਨਾਲ ਨਿਭ ਜਾਵੇ। ਜਿੱਥੇ ਮੈਂ ਇੱਥੋਂ ਦੇ ਮੈਨੇਜਰ ਸਾਹਿਬ ਸਾਹਿਬ ਅਮਰੀਕ ਸਿੰਘ ਜੀ ਰੋਡਾ ਸਾਹਿਬ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ। ਹਰ ਸਾਲ ਵੱਡਾ ਉਪਰਾਲਾ ਕਰਕੇ ਸਮਾਗਮ ਰਚਦੇ ਨੇ ਤੇ ਸ਼ਤਾਬਦੀ ਵਰ੍ਹਾ ਹੋਣ ਕਰਕੇ ਵਿਸ਼ੇਸ਼ ਤੌਰ ਤੇ ਸਮਾਗਮ ਰਚੇ ਨੇ। ਇਹਨਾਂ ਧੰਨਵਾਦ ਹੈ ਤੇ ਸੰਗਤ ਨੂੰ ਬੇਨਤੀ ਵੀ ਆਓ ਗੁਰੂ ਵਾਲੇ ਬਣੀਏ ਤੇ ਜੀਵਨ ਸਫਲ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਰੋਹਟਾ ਸਾਹਿਬ ਵਿਖੇ ਹਾਜ਼ਰ ਹੋਏ ਹਾਂ ਔਰ ਵਿਸ਼ਾਲ ਨਗਰ ਕੀਰਤਨ ਜੋ ਹਰ ਸਾਲ ਸਾਡੇ ਇਲਾਕੇ 'ਚ, ਸਾਡੇ ਹਲਕੇ 'ਚ, ਸਾਰੇ ਪਿੰਡਾਂ ਦੇ ਵਿੱਚ ਹੋ ਕੇ ਗੁਜ਼ਰਦਾ, ਔਰ ਇਸ ਵਾਰੀ ਵਿਸ਼ੇਸ਼ ਤੌਰ ਤੇ ਜਿਹੜਾ ਸਾਢੇ ਤਿੰਨ ਸੌ ਸਾਲਾਂ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ ਮਨਾ ਰਹੇ ਹਾਂ, ਉਹਦੇ ਲਈ ਮੈਂ ਵਿਸ਼ੇਸ਼ ਤੌਰ ਤੇ ਸਮੁੱਚੇ ਨਗਰ ਨਿਵਾਸੀਆਂ ਨੂੰ, ਸਮੁੱਚੇ ਇਲਾਕਾ ਨਿਵਾਸੀਆਂ ਨੂੰ, ਸਮੁੱਚੇ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈਣ ਔਰ ਵਿਸ਼ੇਸ਼ ਤੌਰ ਤੇ ਜਿਹੜਾ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਸਾਰੀਆਂ ਪਾਰਟੀਆਂ, ਸਾਰੀਆਂ ਜਥੇਬੰਦੀਆਂ, ਸਾਰੇ ਸਿੰਘ ਨਿਹੰਗ ਸਿੰਘ ਜਥੇਬੰਦੀਆਂ ਸਭ ਵੱਧ ਚੜ੍ਹ ਕੇ ਜਿਵੇਂ ਨਗਰ ਕੀਰਤਨ ਸਾਰੇ ਪਿੰਡਾਂ 'ਚ ਚੱਲ ਰਹੇ ਨੇ। ਔਰ ਜਿਹੜੇ ਨੌਜਵਾਨ ਪੀੜ੍ਹੀ ਆ ਉਹਨੂੰ ਮੈਂ ਜ਼ਰੂਰ ਕਹੂੰਗਾ ਵੀ ਸਭ ਧਰਮਾਂ ਤੋਂ ਉੱਪਰ ਉੱਠ ਕੇ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਗਿਆ ਔਰ ਸਾਰੇ ਧਰਮ ਮਨਾ ਵੀ ਰਹੇ ਨੇ ਔਰ ਸਾਰੇ ਧਰਮ ਬੜੀ ਸ਼ਰਧਾ ਦੇ ਨਾਲ ਹਿੱਸਾ ਵੀ ਲੈ ਰਹੇ ਨੇ। ਨੌਜਵਾਨਾਂ ਨੂੰ ਇਸ ਗੱਲ ਤੋਂ ਬਹੁਤ ਸਿੱਖਣ ਦੀ ਲੋੜ ਹੈ ਤਾਂ ਕਿ ਆਪਾਂ ਇੱਕ ਨਵਾਂ ਸਮਾਜ ਸਿਰਜ ਸਕੀਏ, ਜਿਹੜੀ ਨਫ਼ਰਤ ਇੱਕ ਦੂਜੇ ਪ੍ਰਤੀ ਪੈਦਾ ਹੋਈ ਹੈ ਉਹਨੂੰ ਆਪਾਂ ਦੂਰ ਕਰ ਸਕੀਏ ਔਰ ਇੱਕ ਜਿਹੜਾ ਪੰਜਾਬ ਜੋ ਗੁਰੂ ਸਾਹਿਬ ਨੇ ਸੋਚਿਆ ਸੀ, ਜਿਹੋ ਜਿਹਾ ਸਮਾਜ ਸੋਚਿਆ ਸੀ, ਉਹ ਜਿਹੀ ਸਮਾਜ ਦੀ ਆਪਾਂ ਸਿਰਜਣਾ ਕਰ ਸਕੀਏ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ, ਇੱਥੇ ਹਰੇਕ ਸਾਲ ਨਗਰ ਕੀਰਤਨ ਨਿਕਲਦਾ ਤੇ ਸੰਗਤ ਪੰਜੇ ਪਿੰਡਾਂ ਦੀ, ਦਸੇ ਪਿੰਡਾਂ ਦੀ ਆ ਕੇ ਨਮਸਤਕ ਹੁੰਦੀ ਹੈ ਤੇ ਨਗਰ ਕੀਰਤਨ ਦੇ ਵਿੱਚ ਪੂਰਾ ਉਤਸ਼ਾਹ ਹੁੰਦਾ ਸੰਗਤ ਦਾ ਤੇ ਸੇਵਾ ਤੇ ਲੰਗਰ ਬਹੁਤ ਸੇ- ਪਿੰਡਾਂ ਦੇ ਪਿੰਡ ਸੇਵਾ ਕਰਦੇ ਨੇ।
ਕਿੰਨੇ ਦਿਨ ਗੁਰੂ ਸਾਹਿਬਾਨ ਰਹੇ?
ਇੱਥੇ ਮਹਾਰਾਜ ਤਿੰਨ ਦਿਨ ਦੋ ਰਾਤਾਂ ਇੱਥੇ ਰਹੇ, ਨਾਲ ਉਹਨਾਂ ਦੇ ਤਿੰਨ ਸੌ ਸਿੰਘ ਸੀਗਾ ਜੀ।
ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਉਹਨਾਂ ਦਾ ਸ਼ਹੀਦੀ ਦਿਹਾੜਾ ਅੱਜ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਅੱਜ ਸ਼ੁਰੂ ਹੋਇਆ। ਔਰ ਮੈਂ ਦੇਖ ਰਿਹਾ ਸੰਗਤਾਂ ਔਰ ਪਿਛਲੇ ਸਾਲ ਨਾਲੋਂ ਇਸ ਵਾਰੀ ਵੱਧ ਪਿੰਡਾਂ ਦੇ ਵਿੱਚ ਇਹ ਨਗਰ ਕੀਰਤਨ ਨਿਕਲ ਰਿਹਾ। ਔਰ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਸ਼ਾਮ ਨੂੰ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਹੜੀ ਇਹਦੀ ਸੰਪੂਰਨਤਾ ਹੈ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਇਹ ਹੋ ਜਾਵੇ।
ਸਾਢੇ ਤਿੰਨ ਸੌਵਾਂ ਸ਼ਹਾਦਤ ਦਿਵਸ ਭਾਈ ਮਤੀ ਦਾਸ ਜੀ ਦਾ, ਭਾਈ ਸਤੀ ਦਾਸ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਇਹ ਸਾਰੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਇੰਨੀ ਵੱਡੀ ਤਿਆਰੀ ਨਗਰ ਕੀਰਤਨ ਦੀ, ਜੋ ਕਿ ਬਾਰਾਂ ਪਿੰਡਾਂ ਚੋਂ ਨਿਕਲਦੇ ਹੋਏ, ਨਿਹਾਲ ਕਰਦੇ ਹੋਏ, ਗੁਰੂ ਸਾਹਿਬ ਦਾ ਆਸ਼ੀਰਵਾਦ ਦਿੰਦੇ ਹੋਏ ਵਾਪਸ ਇੱਥੇ ਪਰਤੂਗਾ। ਤੇ ਇਸ ਨਗਰ ਕੀਰਤਨ ਦੇ ਵਿੱਚ ਇੰਨੀ ਭਾਰੀ ਸੰਖਿਆ ਦੇ ਵਿੱਚ ਸਾਡੇ ਸਾਰੇ ਪਿੰਡਾਂ ਤੋਂ ਆਏ ਭੈਣ ਭਰਾਵਾਂ ਦਾ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਦੇ ਸਿੰਘ ਭਾਈ ਸਤੀਦਾਸ ਜੀ, ਭਾਈ ਦਿਆਲਾ ਜੀ ਤੇ ਉਹਨਾਂ ਦੇ ਸ਼ਹਾਦਤ ਨੂੰ ਮੁੱਖ ਰੱਖਦੇ ਅੱਜ ਜੋ ਬਹੁਤ ਭਾਰੀ ਨਗਰ ਕੀਰਤਨ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਤੋਂ ਰਵਾਨਗੀ ਹੋ ਰਹੀ ਹੈ। ਪੂਰੀ ਇਲਾਕਾਈ ਅਤੇ ਪੂਰਾ ਸਮੁੱਚਾ ਭਾਰਤ ਅਤੇ ਪੂਰਾ ਸਮੁੱਚਾ ਜਗਤ ਇਸ ਸ਼ਹੀਦੀ ਸਮਾਗਮ ਨੂੰ ਬੜੀ ਸ਼ਰਧਾ ਪੂਰਵਕ ਮਨਾ ਰਿਹਾ ਹੈ। ਇੱਥੇ ਵੀ ਸੰਗਤਾਂ ਬੜੇ ਸ਼ਰਧਾ ਨਾਲ ਮੁਤਾਬਕ ਮਨਾ ਰਹੇ ਨੇ। ਸਤਿਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਸਾਰੇ ਸੰਸਾਰ ਨੂੰ ਉਹਨਾਂ ਨੇ ਆਪਣੀ ਖੁਸ਼ੀ ਦਿੱਤੀ ਅੱਜ। ਵਾਹਿਗੁਰੂ ਜੀ ਕਾ ਖਾਲਸਾ।